ਹਰਿਆਣਾ ਪਾਣੀ ਮੰਗ ਰਿਹਾ, ਪੰਜਾਬ ਕਹਿ ਰਿਹਾ ਤੁਸੀਂ ਪਾਣੀ ਆਪਦਾ 21 ਮਈ ਇਹ ਡੈਡਲਾਈਨ ਹੁੰਦੀ ਹੈ, 21 ਮਈ ਤੋਂ ਨਵਾਂ ਕੋਟਾ ਸ਼ੁਰੂ ਹੁੰਦਾ। ਤੁਸੀਂ ਆਲਰੇਡੀ ਮਾਰਚ ਤੱਕ ਆਪਦਾ ਪਾਣੀ ਵਰਤ ਲਿਆ, ਹੁਣ ਜਿਹੜਾ ਤੁਹਾਨੂੰ ਪਾਣੀ ਦੇ ਰਹੇ ਹਾਂ, ਤੁਹਾਨੂੰ ਪਾਣੀ ਪੀਣ ਵਾਸਤੇ ਦੇ ਰਹੇ ਹਾਂ, ਹਿਊਮੈਨਿਟੀ ਦੇ ਤੌਰ ਤੇ ਦੇ ਰਹੇ ਹਾਂ। ਇਹ ਤੋਂ ਤੁਸੀਂ ਆਪਦਾ ਪਾਣੀ ਵਰਤ ਚੁੱਕੇ ਹੋ। ਹਰਿਆਣਾ ਕਹਿੰਦਾ ਸਾਨੂੰ ਪਾਣੀ ਚਾਹੀਦਾ। ਸਰਕਾਰ ਕਿਹਦੀ ਹੈ ਸੈਂਟਰ 'ਚ? ਹਰਿਆਣੇ ਦੀ ਸਰਕਾਰ ਦੀ ਹੈ। ਦੋਨੇ ਬੀਜੇਪੀ ਨੇ। ਹਿਮਾਚਲ, ਸੌਰੀ, ਉਹਦੇ 'ਚ ਰਾਜਸਥਾਨ ਵਿੱਚ ਉੱਥੇ ਵੀ ਬੀਜੇਪੀ ਹੈਗੀ ਆ। ਕੰਮ ਕੀ ਕੀਤਾ? ਰਾਤੋਂ ਰਾਤ ਜੋ ਕੀਤਾ ਗਿਆ, ਇਹ ਬਹੁਤ ਵੈਰੀ, ਸ਼ਬਦ ਨਹੀਂ ਮੇਰੇ ਕੋਲੇ, ਜੇ ਤੁਹਾਡੇ ਕੋਲ ਸ਼ਬਦ ਹੋਇਆ ਤਾਂ ਪਲੀਜ਼ ਤੁਸੀਂ ਕਾਲ ਕਰ ਲਿਓ। ਉਹਦੇ ਜਿਹੜੇ ਦੋ ਟੌਪ ਦੇ ਅਫਸਰਸ ਨੇ, ਇੱਕ ਹਰਿਆਣਾ ਕੇਡਰ ਦਾ, ਇੱਕ ਪੰਜਾਬ ਕੇਡਰ ਦਾ। ਜਿਹੜਾ ਪੰਜਾਬ ਕੇਡਰ ਦਾ, ਰਾਤੋਂ ਰਾਤ ਉਹਨੇ ਪਹਿਲਾਂ ਜਵਾਬ ਦਿੱਤਾ ਵੀ ਮੈਂ ਪਾਣੀ ਛੱਡਣਾ ਨਹੀਂ ਹੈ, ਉਹਨੂੰ ਰਾਤੋਂ ਰਾਤ ਉਹਦੀ ਬਦਲੀ ਕਰਤੀ। ਬਦਲੀ ਕਰਕੇ ਉਹੀ ਥਾਂ ਤੇ ਹਰਿਆਣਾ ਕੇਡਰ ਦਾ ਇੱਕ ਹੋਰ ਲਾਤਾ, ਦੋ ਹਰਿਆਣਾ ਕੇਡਰ ਲਾਤੇ ਜਿਹੜੇ ਟੌਪ ਵਾਲੇ ਆਫੀਸ਼ੀਅਲਸ ਨੇ ਬੀਬੀਐਮਬੀ ਦੇ ਵਿੱਚ। ਉਹਨਾਂ ਨੇ ਕਿਹਾ ਪਾਣੀ ਛੱਡੋ। ਮੀਟਿੰਗ ਹੋਈ ਉਹਦੀ ਉਸ ਬੋਰਡ ਦੀ, ਉਹਨੇ ਕਿਹਾ ਵੀ ਪਾਣੀ ਛੱਡੋ। ਉਦੋਂ ਜਿਹੜੇ ਹੇਠਾਂ ਵਾਲੇ ਦੋ ਨੇ, ਉਹ ਪੰਜਾਬ ਦੇ ਆ, ਉਹ ਕਹਿੰਦੇ ਅਸੀਂ ਛੱਡਣਾ। ਪੈ ਗਿਆ ਪੰਗਾ, ਕਿਉਂਕਿ ਆਲਰੇਡੀ ਪਾਣੀ ਜਾ ਚੁੱਕਿਆ। ਹੁਣ ਰੌਲਾ ਇੱਕ ਹੋਰ ਪਿਆ ਹੈ, ਜਿਹੜਾ ਨਵਾਂ ਹਰਿਆਣੇ ਦੇ ਕੇਡਰ ਦਾ ਬੰਦਾ ਲੈ ਕੇ ਆਂਦਾ, ਉਹਦੇ ਤੇ ਦੋਸ਼ ਇਹ ਲੱਗ ਰਹੇ ਨੇ ਕਿ ਇਹ ਤਾਂ ਪਾਣੀ ਦੀ ਫਲੋ ਨੂੰ ਮੇਨਟੇਨ ਕਰਨ ਵਾਲਾ, ਇਹਦੇ ਕੋਲ ਕੁਆਲੀਫਾਈਡ ਹੀ ਨਹੀਂ ਹੈ।